दीदी स्वीटी सिंगला अमर रहे, अमर रहे। दीदी स्वीटी सिंगला अमर रहे, अमर रहे। दीदी नेहा जैन अमर रहे, अमर रहे। दीदी नेहा जैन अमर रहे, अमर रहे। भैया चिनाश अमर रहे, अमर रहे। भैया चिनाश अमर रहे। लूजा अमर रहे, अमर रहे। भैया विशाल यादव अमर रहे, अमर रहे। भैया राजेश लूजा अमर रहे, अमर रहे। दीदी स्वीटी सिंगला अमर रहे, अमर रहे। दीदी अमर रहे, अमर रहे। अमर रहे, अमर रहे। भैया दीपांशु वर्मा अमर रहे, अमर रहे। भैया दीपांशु वर्मा अमर रहे, अमर रहे। दीदी श्रीमती राधा वर्मा अमर रहे, अमर रहे। दीदी श्रीमती कमलेश लूजा अमर रहे, अमर रहे।
ਬੜਾ ਹੀ ਮੰਦਭਾਗਾ ਦਿਨ ਸੀ 21 ਮਈ 1994 ਦਾ, ਜਿਸ ਦਿਨ ਇਹ ਹਾਦਸਾ ਵਾਪਰਿਆ। ਘੋਸ਼ ਵਰਗ ਲਈ ਸਕੂਲੋਂ ਹੀ ਜਿਵੇਂ ਇੱਕ ਜੀਪ ਦੇ ਵਿੱਚ ਸਾਡੇ ਸੱਤ ਬੱਚੇ ਤੇ ਦੋ ਦੀਦੀਆਂ ਰਵਾਨਾ ਹੋਏ। ਜਿਸ ਤਰ੍ਹਾਂ ਹੀ ਜਲੰਧਰ ਦੇ ਕੋਲ ਪ੍ਰਾਗਪੁਰ ਪਿੰਡ ਦੇ ਕੋਲ ਬੱਚੇ ਪਹੁੰਚੇ, ਤਾਂ ਇਹੋ ਜਿਹਾ ਇੱਕ ਦਰਦਨਾਕ ਹਾਦਸਾ ਹੋਇਆ ਕਿ ਇੱਕ ਟਰੱਕ ਨੇ ਉਸ ਜੀਪ ਦੇ ਵਿੱਚ ਟੱਕਰ ਮਾਰੀ। ਔਨ the spot ਉਸੇ ਜਗ੍ਹਾ ਹੀ ਛੇ ਬੱਚੇ ਤੇ ਦੋ ਦੀਦੀਆਂ ਪ੍ਰਭੂ ਚਰਨਾਂ ਵਿੱਚ ਲੀਨ ਹੋ ਗਏ। ਜਦੋਂ ਉੱਥੋਂ ਬੁਢਲਾਡਾ ਮੰਡੀ ਦੇ ਵਿੱਚ ਇਹ ਸੁਨੇਹਾ ਆਇਆ ਕਿ ਇਹ ਹਾਦਸਾ ਵਾਪਰਿਆ ਹੈ, ਤਾਂ ਆਪਾਂ ਤੁਹਾਡੇ ਵਿੱਚੋਂ ਬਹੁਤ ਲੋਕ ਇਹੋ ਜਿਹੇ ਹੋਣਗੇ ਜਿਨ੍ਹਾਂ ਨੇ ਉਹ ਮੰਜ਼ਰ ਦੇਖਿਆ ਹੋਵੇਗਾ। ਤਾਂ ਆਪਾਂ ਇਮੇਜਿਨ ਕਰ ਸਕਦੇ ਹਾਂ ਕਿ ਜਦੋਂ ਛੇ ਬੱਚਿਆਂ ਦੀਆਂ ਲਾਸ਼ਾਂ ਔਰ ਦੋ ਦੀਦੀ ਦੀਆਂ ਲਾਸ਼ਾਂ ਸਫੇਦ ਕੱਪੜਿਆਂ ਵਿੱਚ ਲਿਪਟ ਕੇ ਸਕੂਲ ਦੇ ਗਰਾਊਂਡ ਵਿੱਚ ਆਈਆਂ, ਤਾਂ ਉਹ ਮੰਜ਼ਰ ਕੀ ਹੋਏਗਾ? ਅਸੀਂ ਸਿਰਫ ਇਹਨੂੰ ਸੁਣਿਆ ਹੈ, ਤੁਸੀਂ ਮੈਨੂੰ ਲੱਗਦਾ ਬਹੁਤ ਬਜ਼ੁਰਗਾਂ ਨੇ ਦੇਖਿਆ ਵੀ ਹੋਏਗੀ ਉਹ ਚੀਜ਼। ਤਾਂ ਆਪਾਂ ਸੋਚ ਨਹੀਂ ਸਕਦੇ ਵੀ ਉਸ ਟਾਈਮ ਉਹ ਕੰਡੀਸ਼ਨ ਕੀ ਬਣੀ ਹੋਏਗੀ ਬੁਢਲਾਡਾ ਮੰਡੀ ਦੇ ਲਈ। ਤਾਂ ਮੈਂ ਪਰਮਾਤਮਾ ਅੱਗੇ ਇਹੀ ਅਰਦਾਸ ਕਰਦੀ ਹਾਂ ਕਿ ਉਹਨਾਂ ਪਵਿੱਤਰ ਰੂਹਾਂ ਨੂੰ ਪਰਮਾਤਮਾ ਆਪਣੇ ਚਰਨਾਂ ਵਿੱਚ ਸਥਾਨ ਦੇ। ਧੰਨਵਾਦ।
21 ਮਈ 1994 ਨੂੰ ਉਹ ਮੰਦਭਾਗਾ ਦਿਨ ਸਾਡੇ ਹਿੱਤ ਅਭਿਲਾਸ਼ੀ ਸਰਵਹਿਤਕਾਰੀ ਵਿੱਦਿਆ ਮੰਦਰ ਦੇ ਪਰਿਵਾਰ ਉੱਤੇ ਆਇਆ ਸੀ, ਜਿਸ ਵਿੱਚ ਛੋਟੇ ਛੋਟੇ ਬੱਚੇ ਗੋਸ਼ ਦੀ ਟ੍ਰੇਨਿੰਗ ਲੈਣ ਵਾਸਤੇ ਛੁੱਟੀਆਂ ਦੇ ਦਿਨ ਸਨ, ਜਲੰਧਰ ਗਏ ਸੀ। ਇੱਥੋਂ ਦੀ ਜੀਪ ਸੀ, ਦੋ ਦੀਦੀਆਂ ਸੀ, ਸੱਤ ਬੱਚੇ ਸੀ।
ਉਸ ਮੰਦਭਾਗੇ ਦਿਨ ਵਿੱਚ ਜਦੋਂ ਕਿ ਜਲੰਧਰ ਪਹੁੰਚਣ ਵਾਲੇ ਸਨ, ਜਲੰਧਰ ਬਾਈਪਾਸ ਉੱਤੇ ਇੱਕ ਗਲਤ ਦਿਸ਼ਾ ਤੋਂ ਉਹ ਟਰੱਕ ਆਇਆ, ਉਹ ਬੱਚਿਆਂ ਦੇ ਉਸ ਜੀਪ ਵਿੱਚ ਵੱਜਿਆ, ਜਿਸ ਨਾਲ ਸਿਰਫ ਦੋ ਬੱਚੇ ਹੀ ਬਚੇ, ਬਾਕੀ ਦੀਦੀਆਂ ਦੀ ਔਰ ਡਰਾਈਵਰ ਦੀ ਡੈਥ ਹੋ ਚੁੱਕੀ ਸੀ। ਸਾਨੂੰ ਬਹੁਤ ਦੁੱਖ ਹੋਇਆ ਸੀ। ਜਦੋਂ ਸਵੇਰ ਸਵੇਰ ਅਸੀਂ ਇਹ ਖਬਰ ਸੁਣੀ, ਸਾਰੇ ਗਏ। ਅੱਜ ਵੀ ਜਦੋਂ ਅਸੀਂ ਇਸ ਦਿਨ ਉੱਤੇ ਉਹ ਘਟਨਾ ਨੂੰ ਯਾਦ ਕਰਦੇ ਹਾਂ ਤਾਂ ਅੱਖਾਂ ਵਿੱਚੋਂ ਕਈ ਵਾਰ ਹੰਝੂ ਆ ਜਾਂਦੇ ਹਨ ਕਿ ਕਿੰਨੇ ਪਿਆਰੇ ਬੱਚੇ, ਕਿੰਨੇ ਸਕੂਲ ਦੀ ਰੌਣਕ ਵਧਾਉਣ ਵਾਲੇ, ਜੋ ਬਹੁਤ ਅੱਗੇ ਵਧਣ ਵਾਲੇ ਸੀ, ਉਹ ਸਿੱਖਣ ਗਏ ਸੀ ਇਸ ਸਕੂਲ ਦੀ ਰੌਣਕ ਵਾਸਤੇ, ਇਸ ਬੱਚਿਆਂ ਦੀ, ਇਸ ਸਕੂਲ, ਇਸ ਪਰਿਵਾਰ ਦੀ ਸੇਵਾ ਕਰਨ ਵਾਸਤੇ, ਮੈਂ ਤਾਂ ਕਹੂੰਗਾ ਇਸ ਬੁਢਲਾਡੇ ਮੰਡੀ ਦੀ ਸੇਵਾ ਕਰਨ ਵਾਸਤੇ, ਪਰੰਤੂ ਸਾਰੇ ਸਦਾ ਲਈ ਸਾਥੋਂ ਵਿਛੋੜਾ ਪਾ ਗਏ ਨੇ। ਅਸੀਂ ਉਹਨਾਂ ਦੀ ਯਾਦ ਵਿੱਚ ਹੀ ਇਸ ਦਿਨ ਨੂੰ ਉਸ ਦਿਨ ਤੋਂ ਲੈ ਕੇ ਸਦਾ ਹੀ ਮਨਾਉਂਦੇ ਆ ਰਹੇ ਹਾਂ। ਓਮ ਸ਼ਾਂਤੀ।
ਅੱਜ ਉਹ ਮੰਦਭਾਗਾ ਦਿਨ 21 ਮਈ ਦਾ, ਜਦੋਂ ਹਿੱਤ ਅਭਿਲਾਸ਼ੀ ਸਰਵਹਿਤਕਾਰੀ ਵਿੱਦਿਆ ਮੰਦਰ ਦੇ ਬੱਚੇ ਸ਼ਿਵਰ ਲਾਉਣ ਲਈ ਜਲੰਧਰ ਗਏ ਸੀਗੇ, ਪਰ ਵਾਪਸ ਨਹੀਂ ਆ ਸਕੇ। ਬਹੁਤ ਹੀ ਉਸ ਦਿਨ ਦਾ ਇੱਕ ਮੰਦਭਾਗਾ ਦਿਨ ਸੀਗਾ। ਅਸੀਂ ਵੀ ਸਕੂਲ ਦੇ ਵਿੱਚ ਹੀ ਗਏ ਸੀ। ਬਹੁਤ ਹੀ ਮੰਜ਼ਰ ਦੁਖਦਾਈ ਸੀਗਾ। ਉਹਨਾਂ ਵਿੱਚੋਂ ਜੋ ਦੋ ਬੱਚੇ ਬਚੇ ਸੀ ਵਡਭਾਗੇ, ਉਹਨਾਂ ਵਿੱਚ ਇੱਕ ਸਾਡੇ ਸਾਹਮਣੇ ਰਾਜੂ ਜੀ ਖੜ੍ਹੇ ਨੇ, ਸਰਦਾਨਾ ਜੀ। ਸੋ ਉਹਨਾਂ ਦੀ ਯਾਦ ਦੇ ਵਿੱਚ ਹਰ ਸਾਲ ਇੱਥੇ ਦਿਨ ਮਨਾਇਆ ਜਾਂਦਾ ਹੈ। ਫੁਹਾਰੇ ਦੀ ਮੇਨਟੇਨ ਸਾਡੀ ਸੰਸਥਾ ਮਾਤਾ ਗੁਜਰੀ ਜੀ ਭਲਾਈ ਕੇਂਦਰ ਕਰ ਰਹੀ ਹੈ। ਹਰ ਸਾਲ 21 ਮਈ ਤੋਂ ਪਹਿਲਾਂ ਪਹਿਲਾਂ ਇਹਦੀਆਂ ਲਾਈਟਾਂ, ਇਹਦੇ ਜੋ ਗੁਬਾਰੇ ਨੇ, ਸਾਰਿਆਂ ਨੂੰ ਨਵੇਂ ਸਿਰੇ ਤੋਂ ਲਾਇਆ ਜਾਂਦਾ ਹੈ, ਜੋ ਟੁੱਟ ਜਾਂਦੇ ਨੇ, ਅਤੇ ਹੋਰ ਜੋ ਵੀ ਇਹਦੀ ਮੇਨਟੇਨ ਉਹ ਕੀਤੀ ਜਾਂਦੀ ਹੈ। ਸੋ ਇਹਨਾਂ ਬੱਚਿਆਂ ਨੂੰ ਪਰਮਾਤਮਾ ਆਪਣੇ ਚਰਨਾਂ ਨਿਵਾਸ ਬਖਸ਼ੇ ਅਤੇ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ।
ਸ਼੍ਰੀ ਹਿੱਤ ਅਭਿਲਾਸ਼ੀ ਸਕੂਲ ਵਿੱਦਿਆ ਮੰਦਰ ਬੁਢਲਾਡਾ ਦੀ ਤਰਫੋਂ ਜੋ 21 ਮਈ 1994 ਨੂੰ ਸਕੂਲ ਦੇ ਸੱਤ ਬੱਚੇ, ਦੋ ਦੀਦੀਆਂ ਅਤੇ ਉਹ ਸਾਰੇ ਇੱਕ ਮਤਲਬ ਕਿ ਵੈਨ ਦੇ ਹਾਦਸੇ ਵਿੱਚ ਸ਼ਹੀਦ ਹੋ ਗਏ ਸਨ। ਉਹਨਾਂ ਦੀ ਯਾਦ ਨੂੰ ਮਨਾਉਣ ਦੇ ਲਈ, ਤਾਜ਼ਾ ਕਰਨ ਦੇ ਲਈ ਅਸੀਂ ਉੱਥੇ ਸਕੂਲ ਦੇ ਵਿੱਚ ਹਵਨ ਵੀ ਕਰਵਾਇਆ ਜਾਂਦਾ ਹੈ। ਉਸ ਤੋਂ ਬਾਅਦ ਇਸ ਸਮਾਰਕ ਤੇ ਆ ਕੇ ਸ਼ਰਧਾ ਦੇ ਫੁੱਲ ਭੇਟ ਕੀਤੇ ਜਾਂਦੇ ਹਨ। ਤੇ ਇਸ ਫੁਹਾਰੇ ਦੀ ਜਿਹੜੀ ਲਗਾਤਾਰ ਸੇਵਾ ਹੈ, ਉਹ ਮਾਤਾ ਗੁਜਰੀ ਭਲਾਈ ਕੇਂਦਰ ਵੱਲੋਂ ਕੀਤੀ ਜਾ ਰਹੀ ਹੈ। ਅਸੀਂ ਮਾਤਾ ਗੁਜਰੀ ਭਲਾਈ ਕੇਂਦਰ ਦਾ ਸਕੂਲ ਵੱਲੋਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ। ਓਮ ਸ਼ਾਂਤੀ।